ਸੰਤ ਬਾਬਾ ਰਾਮ ਸਿੰਘ ਜੀ ਹੁਰਾਂ ਵੱਲੋਂ ਜਦੋਂ ਆਤਮਦਾਹ ਕੀਤਾ ਗਿਆ, ਆਪਣੀ ਕੁਰਬਾਨੀ ਦਿੱਤੀ ਗਈ, ਇੱਕ ਹੋਰ ਚਿੱਠੀ PTC News ਦੇ ਹੱਥ ਲੱਗੀ ਹੈ। ਉਹ ਚਿੱਠੀ ਤੁਹਾਨੂੰ ਦਿਖਾਉਂਦੇ ਹਾਂ, ਉਹਨਾਂ ਨੇ ਜਾਣ ਤੋਂ ਪਹਿਲਾਂ ਕੀ ਕੁਝ ਲਿਖਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਕੋਟ ਕੋਟ ਪ੍ਰਣਾਮ, ਨਮਸਕਾਰ। ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਅਮਰ ਸ਼ਹੀਦ ਧੰਨ ਧੰਨ ਬਾਬਾ ਜੰਗ ਸਿੰਘ ਜੀ ਮਹਾਰਾਜ। ਦਾਸ ਦੀ ਆਪ ਜੀਆਂ ਦੇ ਚਰਨਾਂ ਉੱਤੇ ਨਮਸਕਾਰ। ਦਾਸ ਬੀਤੇ ਕੱਲ ਕਿਸਾਨ ਅੰਦੋਲਨ ਦੇ ਵਿੱਚ ਗਿਆ ਸੀ। ਦਾਸ ਦਾ ਦਿਲ ਬਹੁਤ ਦੁਖੀ ਹੋਇਆ। ਸਿੱਖ ਕੌਮ, ਕਿਸਾਨ ਸੜਕਾਂ ਉੱਤੇ ਟੱਪਰੀ ਵਾਸਾਂ ਵਾਂਗੂ ਫੈਲੀ ਹੋਈ ਹੈ। ਆਪਣੇ ਹੱਕਾਂ ਵਾਸਤੇ ਕਿਸਾਨ ਸੜਕਾਂ ਤੇ ਰੁਲ ਰਿਹਾ। ਸਰਕਾਰ ਕੁਝ ਨਹੀਂ ਕਰ ਰਹੀ, ਕੁਝ ਮੰਗ ਨਹੀਂ ਰਹੇ, ਸਗੋਂ ਜਿਹੜੀ ਜ਼ਮੀਨ ਕੋਲੋਂ ਖੁੱਸਦੀ ਦਿਸਦੀ ਹੈ ਉਸ ਨੂੰ ਕੋਈ ਵੀ ਹਥਿਆਏ ਨਾ, ਇਹ ਮੰਗ ਹੈ। ਸਾਡੀ ਜ਼ਮੀਨ ਸਾਡੇ ਕੋਲ ਰਹੇ, ਇਹ ਮੰਗ ਹੈ। ਜਿਵੇਂ ਛੋਟੇ ਬੱਚੇ ਕੋਲੋਂ ਕਾਂ ਟੁੱਕਰ ਖੋਹ ਲਵੇ, ਇਵੇਂ ਹੋ ਰਿਹਾ। ਬਹੁਤ ਦਿਲ ਦੁਖਿਆ। ਮੈਂ ਰਾਤ ਭਰ ਆਰਾਮ ਨਹੀਂ ਕਰ ਸਕਿਆ। ਟਰਾਲੀਆਂ ਟਰੱਕਾਂ ਉੱਤੇ ਤਰਪਾਲਾਂ ਪਾ ਕੇ ਰੈਣ ਬਸੇਰੇ ਬਣਾਏ। ਕਿਸਾਨ ਦਾ ਕੀ ਹਾਲ ਹੈ? ਮੇਰੇ ਮਨ ਅਤੇ ਆਤਮਾ ਤੇ ਬਹੁਤ ਭਾਰ ਮਹਿਸੂਸ ਹੋ ਰਿਹਾ। ਸ਼ਾਹ ਮਾਰਗ ਅੱਜ ਮੇਰੀ ਕੌਮ ਦਾ ਬਸੇਰਾ ਬਣਿਆ। ਸਾਰੇ ਬਾਲ, ਬਿਰਧ, ਜਵਾਨ, ਬੀਬੀਆਂ ਦੁਖੀ ਹਿਰਦੇ ਨਾਲ ਤੁਰੇ ਫਿਰਦੇ ਨੇ। ਆਰਐਸਐਸ ਨੇ ਸਿੱਖ ਕੌਮ ਅਤੇ ਸਿੱਖ ਕੌਮ ਦੇ ਵਕਾਰ ਨੂੰ ਖਤਮ ਕਰਨ ਦੀ ਠਾਣ ਲਈ ਹੈ। ਸਿੱਖ ਧਰਮ ਉੱਤੇ ਬਹੁਤ ਤਰੀਕਿਆਂ ਨਾਲ ਹਮਲੇ ਕਰਦੇ ਆਏ ਤੇ ਕਰ ਰਹੇ ਨੇ। ਕੁਝ ਸਿੱਖ ਵੀ ਇਹਨਾਂ ਦੇ ਪਿੱਠੂ ਬਣ ਚੁੱਕੇ ਹਨ। ਸ਼ਰਮ ਦੀ ਗੱਲ ਹੈ, ਕੋਈ ਕੁਰਸੀ ਲਈ, ਕੋਈ ਧਨ ਦੌਲਤ ਦੇ ਲਾਲਚ ਵਿੱਚ, ਕੋਈ ਮਜਬੂਰੀ ਵਿੱਚ ਆਰਐਸਐਸ ਦੀ ਝੋਲੀ ਪੈ ਚੁੱਕੇ ਨੇ। ਅਜਗਰ ਦੀ ਤਰ੍ਹਾਂ ਲਪੇਟ ਰਹੀ ਹੈ ਸਿੱਖ ਕੌਮ ਨੂੰ। ਇਹ ਜੋ ਹਸ਼ਰ ਕੱਲ ਵੇਖਿਆ ਕਿਸਾਨਾਂ ਦਾ, ਆਪਣੇ ਹੱਕਾਂ ਲਈ ਲੜ ਰਹੇ, ਸੜਕਾਂ ਤੇ ਰੁਲ ਰਹੇ ਅੰਦਾਤੇ ਦਾ, ਇਹ ਨਾ ਸਹੇ ਜਾਣ ਵਾਲਾ ਹੈ। ਬਾਬਾ ਜੰਗ ਸਿੰਘ ਜੀ ਨੇ ਨਿਹੱਥਿਆਂ ਤੇ ਗੋਲੀ ਚਲਦੀ ਨਾ ਸਹਾਰਦੇ ਹੋਏ ਆਪਣੀ ਛਾਤੀ ਗੋਲੀਆਂ ਸਾਹਮਣੇ ਡਾਹ ਦਿੱਤੀ। ਮਜ਼ਲੂਮ ਦਾ ਦੁੱਖ ਨਹੀਂ ਦੇਖ ਸਕੇ। ਇਹ ਵੀ ਉਸੇ ਤਰ੍ਹਾਂ ਦੀ ਹੈ। ਬੰਦੂਕ ਦੀ ਗੋਲੀ ਨਹੀਂ, ਅਨਿਆਏ ਦੀ ਗੋਲੀ ਚੱਲ ਰਹੀ ਹੈ। ਉਹ ਗੋਲੀ ਤਾਂ ਗਿਣਤੀ ਦੇ ਲੋਕਾਂ ਨੂੰ ਲੱਗਦੀ ਹੈ, ਇਹ ਗੋਲੀ ਸਾਰੇ ਕਿਸਾਨਾਂ ਤੇ ਚੱਲ ਰਹੀ ਹੈ।
ਉਹ ਗੋਲੀ ਕਿਸੇ ਦੇ ਵੱਜ ਉਹੀ ਮਰੇਗਾ। ਅਨਿਆਏ ਦੀ ਗੋਲੀ ਹਰ ਮੈਂਬਰ ਨੂੰ ਤੇ ਹਰ ਪੀੜ੍ਹੀ ਨੂੰ ਵੱਜੇਗੀ। ਭੁੱਖ ਦੀ ਗੋਲੀ, ਗੁਲਾਮੀ ਦੀ ਗੋਲੀ। ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਦੀ ਅਗੰਮੀ ਆਵਾਜ਼ ਸਾਨੂੰ ਕੁਝ ਕਹਿ ਰਹੀ ਹੈ। ਅੱਜ ਮੈਂ ਉਹ ਆਵਾਜ਼ ਸੁਣ ਰਿਹਾ। ਉਹ ਕਹਿੰਦੇ ਨੇ, ਕੁਝ ਕਰੋ, ਬੈਠੇ ਕਿਉਂ ਹੋ? ਕਈਆਂ ਨੇ ਇਤਰਾਜ਼ ਜਤਾਉਣ ਲਈ ਸਨਮਾਨ ਵਾਪਸ ਕਰ ਦਿੱਤੇ। ਚੁਰਾਸੀ ਲੱਖ ਜੂਨ ਦੇ ਵਿੱਚ ਸਭ ਤੋਂ ਉੱਤਮ ਸਨਮਾਨ ਵਾਲੀ ਮਨੁੱਖ ਦੀ ਦੇਹ ਹੀ ਹੈ, ਬਾਕੀ ਸਨਮਾਨ ਇਸ ਤੋਂ ਥੱਲੇ ਹਨ। ਸਿੱਖ ਕੌਮ ਪੰਥ ਉਤੇ ਹਮਲੇ ਬਰਦਾਸ਼ਤ ਨਹੀਂ ਹੁੰਦੇ। ਬਹੁਤ ਦਿਲ ਦੁਖਦਾ ਹੈ ਤੇ ਕੱਲ ਤਾਂ ਛਲਣੀ ਛਲਣੀ ਹੋ ਗਿਆ। ਇਹ ਮੇਰਾ ਦੁੱਖ ਬਾਹਰ ਕਿਸੇ ਨੂੰ ਨਹੀਂ ਦਿਸਦਾ। ਮਨ ਕੀ ਬਿਰਥਾ ਮਨ ਹੀ ਜਾਣੇ। ਕੁਝ ਦਿਨਾਂ ਤੋਂ ਜੋ ਸੁਣ ਰਹੇ ਸਾਂ, ਮਨ ਬਹੁਤ ਦੁਖੀ ਹੋ ਰਿਹਾ ਸੀ, ਪਰ ਕੱਲ ਅੱਖੀ ਵੇਖਿਆ ਤਾਂ ਝੱਲਿਆ ਨਾ ਗਿਆ। ਕਿਸਾਨਾਂ ਨਾਲ ਧੱਕਾ, ਅਨਿਆਏ, ਇਹ ਸਭ ਦੇਖਦੇ ਰਹੀਏ, ਝੱਲਦੇ ਰਹੀਏ, ਇਹ ਜ਼ਲਾਲਤ ਦੀ ਜ਼ਿੰਦਗੀ ਹੈ। ਆਰਐਸਐਸ ਤੇ ਬੀਜੇਪੀ ਦੇ ਅਹੁਦੇਦਾਰਾਂ ਨੇ ਇੰਦਰਾ ਗਾਂਧੀ ਨੂੰ ਉਕਸਾਇਆ ਸੀ ਸ਼੍ਰੀ ਹਰਮੰਦਰ ਸਾਹਿਬ ਤੇ ਹਮਲਾ ਕਰਨ ਲਈ। ਇਹਨਾਂ ਨੇ ਆਪ ਇਹ ਗੱਲ ਮੰਨੀ ਹੈ। ਅੱਜ ਇਹ ਸਿੱਖ ਕੌਮ ਦੀ ਘਾਤਕ ਹੋ ਕੇ ਕਈ ਤਰ੍ਹਾਂ ਦੇ ਮਨਸੂਬੇ ਘੜ ਰਹੀ ਹੈ। ਸੋ ਜਲੀਲ ਹੋ ਕੇ ਜਿਉਣਾ ਨਹੀਂ, ਜ਼ਲੀਲ ਹੋ ਕੇ ਮਰਨਾ ਨਹੀਂ। ਕਿਸਾਨਾਂ ਦੇ ਉੱਪਰ ਬਹੁਤ ਅਨਿਆਏ ਹੋ ਰਿਹਾ ਹੈ, ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਮੈਂ ਸਰਕਾਰ ਜੋ ਇਸ ਸਮੇਂ ਹੈ, ਮੋਦੀ ਦੀ ਸਰਕਾਰ ਦਾ ਵਿਰੋਧ ਕਰਦਾ। ਸਮੇਂ-ਸਮੇਂ ਹੱਕ ਲਈ ਤੇ ਸੱਚ ਲਈ ਲੋਕ ਕੁਰਬਾਨੀ ਕਰਦੇ ਆਏ ਨੇ ਆਪਣੇ ਆਪਣੇ ਢੰਗ ਨਾਲ। ਮੈਂ ਵੀ ਅੱਜ ਕੁਰਬਾਨ ਹੋ ਰਿਹਾ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੇ ਕਿਸਾਨ ਦੀ ਕਮਾਈ ਨੂੰ ਪਵਿੱਤਰ ਮੰਨਦੇ ਸਨ ਤੇ ਕੀਰਤੀਆਂ ਨੂੰ ਬਹੁਤ ਪਿਆਰ ਕਰਦੇ ਸਨ। ਅੱਜ ਉਹ ਸਰੀਰ ਰੂਪ ਦੇ ਵਿੱਚ ਹੁੰਦੇ ਤਾਂ ਬਹੁਤ ਕੁਝ ਕਰਦੇ। ਕਿਸਾਨਾਂ ਲਈ ਉਹ ਸਮਰੱਥ ਸਨ। ਜ਼ੁਲਮ ਦੀ ਤਲਵਾਰ ਨੂੰ ਖੁੰਡਾ ਕਰ ਦਿੰਦੇ, ਤੋੜ ਦਿੰਦੇ, ਪਰ ਮੈਂ ਤਾਂ ਉਹਨਾਂ ਦਾ ਕੂਕਰ ਹਾਂ। ਉਹਨਾਂ ਦੀਆਂ ਬਖਸ਼ਿਸ਼ਾਂ ਹੀ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਉੱਤੇ ਸਨ। ਮੈਂ ਸਰਕਾਰ ਦੇ ਜ਼ੁਲਮ ਦੇ ਖਿਲਾਫ ਆਪਣਾ ਸਰੀਰ ਆਤਮਦਾਹ ਕਰ ਰਿਹਾ। ਮਤਾ ਕੋਈ ਸਮਝੇ ਇਹ ਕਿਰਿਆ ਆਤਮਘਾਤ ਹੈ, ਕਰਨ ਵਾਲਾ ਆਤਮਘਾਤੀ ਹੈ। ਨਹੀਂ ਨਹੀਂ, ਗੁਰਬਾਣੀ ਦਾ ਬਚਨ ਹੈ, ਨਾਮ ਨ ਜਪੈ ਤੇ ਆਤਮਘਾਤੀ। ਇਹ ਆਤਮ ਕੁਰਬਾਨੀ ਹੈ। ਮੇਰੇ ਸਭ ਸਾਥੀਆਂ ਨੇ ਮੈਨੂੰ ਹਮੇਸ਼ਾ ਬਹੁਤ ਹੀ ਪਿਆਰ ਤੇ ਮਾਣ ਸਨਮਾਨ ਦਿੱਤਾ। ਮੈਂ ਵੀ ਇਹਨਾਂ ਨੂੰ ਬਹੁਤ ਪਿਆਰ ਕੀਤਾ। ਸਾਰੇ ਵਿਹੰਗਮਾਂ ਨੇ ਮੈਨੂੰ ਸਦਾ ਹੀ ਸਿਰ ਮੱਥੇ ਤੇ ਰੱਖਿਆ। ਸਭ ਸੰਗੀਆਂ ਸੰਗਤ ਨੇ ਬਹੁਤ ਪਿਆਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚਿੱਠੀ ਪੜ੍ਹਨ ਵਾਲੀ ਹੈ। ਉਹਨਾਂ ਨੇ ਕਿਸੇ ਕਿਸ ਦਰਦ ਦੇ ਨਾਲ ਔਰ ਕਿਸ ਤਰ੍ਹਾਂ ਬੈਠ ਕੇ ਉਹ ਚਿੱਠੀ ਨੂੰ ਲਿਖਿਆ, ਇਹ ਅਸੀਂ ਇਹ ਹੈਰਾਨੀ ਹੁੰਦੀ ਹੈ। ਤੇ ਬਾਬਾ ਜੀ ਦਾ ਜਾਣਾ ਸਾਡੇ ਹਰਿਆਣੇ ਲਈ ਨਹੀਂ, ਪੂਰੇ ਦੇਸ਼ ਭਰ ਦੇ ਲਈ ਨਹੀਂ, ਪੂਰੇ ਵਰਲਡ ਦੇ ਲਈ ਇੱਕ ਬਹੁਤ ਘਾਟਾ ਹੈ ਜਿਹੜਾ ਪੂਰਾ ਨਹੀਂ ਕੀਤਾ ਜਾ ਸਕਦਾ। ਬਾਬਾ ਜੀ ਸਾਡੇ ਥੰਮ ਸਨ ਹਰਿਆਣੇ ਦੇ। ਬਾਬਾ ਜੀ ਨੇ ਬਹੁਤ ਪ੍ਰਚਾਰ ਕੀਤਾ ਇਸ ਇਲਾਕੇ ਨੂੰ, ਜਿਨ੍ਹਾਂ ਦੇ ਹੱਥਾਂ ਵਿੱਚ ਕਦੇ ਬੋਤਲਾਂ ਸਨ, ਕਦੇ ਨਸ਼ੇ ਸਨ, ਉਹਨਾਂ ਦੇ ਹੱਥਾਂ ਵਿੱਚ ਮਾਲਾ ਪਕੜਾ ਦਿੱਤੀਆਂ ਤੇ ਗੁਰਬਾਣੀ ਦੇ ਗੁਟਕੇ ਪਕੜਾ ਦਿੱਤੇ। ਬਾਬਾ ਜੀ ਦਾ ਇਕੱਲਾ ਸਿੱਖ ਧਰਮ ਦੇ ਵਿੱਚ ਹੀ ਪ੍ਰੇਮ ਨਹੀਂ ਸੀ, ਬਾਬਾ ਜੀ ਦਾ ਸਾਰੇ ਧਰਮਾਂ ਵਿੱਚ ਪ੍ਰੇਮ ਸੀ। ਸਾਰਿਆਂ ਦਾ ਸਤਿਕਾਰ ਕਰਦੇ, ਸਾਰਿਆਂ ਨਾਲ ਪਿਆਰ ਕਰਦੇ ਸੀ।
ਤੇ ਸਾਰੇ ਪੰਨੇ ਬਾਬਾ ਜੀ ਦੇ ਵੱਲੋਂ ਹੀ ਲਿਖੇ ਗਏ ਨੇ।
ਬਾਬਾ ਜੀ ਵੱਲੋਂ ਲਿਖ ਕੇ ਉਹਨਾਂ ਦੀ ਹੈਂਡਰਾਈਟਿੰਗ ਹੈ ਉਹਨਾਂ ਦਾ ਸਭ।
ਜਿੱਥੇ ਮਰਜ਼ੀ ਕੋਈ ਚੈੱਕ ਕਰਾਉਣਾ ਕਰਾ ਸਕਦਾ।
ਨਹੀਂ, ਚੈੱਕ ਕੀ ਕਰਾਉਣਾ ਬਾਬਾ ਜੀ ਦੇ ਆਪਣੇ ਹੱਥ ਨਹੀਂ। ਤੁਹਾਨੂੰ ਕਿਸੇ ਨੂੰ ਸ਼ੱਕ ਹੈ ਇਸ ਗੱਲ ਦੇ ਉੱਤੇ?
ਕਿਉਂਕਿ।
ਜਿਹੜੇ ਲੋਕ ਸ਼ੱਕ ਪਾ ਰਹੇ ਨੇ, ਉਹ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਲੋਕ ਉਹ ਲੋਕ ਬਾਬਾ ਜੀ ਦੀ ਸ਼ਹਾਦਤ ਨੂੰ ਨੀਵਾਂ ਦਿਖਾ ਰਹੇ ਨੇ, ਨੀਵਾਂ ਕਰਨਾ ਚਾਹੁੰਦੇ ਨੇ, ਲੇਕਿਨ ਨਹੀਂ, ਇਹ ਨਹੀਂ ਹੋ ਸਕਦਾ। ਬਾਬਾ ਜੀ ਦੇ ਨਾ ਕਿਸੇ ਨਾਲ ਵੈਰ ਵਿਰੋਧ ਬਿਲਕੁਲ ਨਹੀਂ ਸੀ। ਬਾਬਾ ਜੀ ਤਾਂ ਸਭ ਨਾਲ ਪਿਆਰ ਕਰਦੇ ਸੀ। ਤੇ ਇਹ ਕਿਵੇਂ ਹੋ ਸਕਦਾ ਵੀ ਹੈਂਡਰਾਈਟਿੰਗ ਉਹਨਾਂ ਦੀ ਹੈ, ਚੈੱਕ ਕਰਾ ਲਓ? ਨਹੀਂ, ਬਾਬਾ ਜੀ ਨੇ ਆਪ ਲਿਖਿਆ। ਬਾਬਾ ਜੀ ਦਾ ਦਰਦ ਹੈ ਉਹਦੇ ਵਿੱਚ, ਬਾਬਾ ਜੀ ਦੀ ਪੀੜਾ ਹੈ ਔਰ ਉਹਦੇ ਵਿੱਚ ਸਰਕਾਰ ਨੂੰ ਵੰਗਾਰ ਵੀ ਹੈ।
ਸੋ ਇਹ ਸੀ ਆਖਰੀ ਚਿੱਠੀ, ਆਖਰੀ ਵੇਦਨਾ ਉਹਨਾਂ ਦੀ ਜਿਹੜੀ ਮਨ ਦੇ ਵਿੱਚ ਆਈ, ਜਿਹਦੇ ਵਿੱਚ ਉਹਨਾਂ ਨੇ ਮੁੱਢਲੇ ਤੌਰ ਤੇ ਆਰਐਸਐਸ ਤੇ ਮੋਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਕਿ ਇਹ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਨੇ, ਕਿਸਾਨੀ ਨੂੰ ਖਤਮ ਕਰਨਾ ਚਾਹੁੰਦੇ ਨੇ। ਟੱਪਰੀ ਵਾਸੀਆਂ ਵਾਂਗ ਕਿਸਾਨ ਭਾਈਚਾਰਾ ਰਹਿ ਰਿਹਾ ਹੈ, ਸਿੱਖ ਕੌਮ ਰਹਿ ਰਹੀ ਹੈ, ਜੋ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਇਸ ਕਰਕੇ ਉਹ ਆਤਮਦਾਹ ਕਰ ਰਹੇ ਨੇ। ਔਰ ਉਹਨਾਂ ਨੇ ਆਤਮਦਾਹ ਨੂੰ ਕਿਹਾ ਕਿ ਇਹ ਆਤਮਦਾਹ ਨਾ ਸਮਝਣਾ, ਇਹ ਕੁਰਬਾਨੀ ਸਮਝਣਾ। ਚੁਰਾਸੀ ਲੱਖ ਜੂਨਾਂ ਦੇ ਵਿੱਚ ਇੱਕ ਜੂਨ ਮਿਲਦੀ ਹੈ ਇਨਸਾਨੀ, ਔਰ ਜੋ ਕਿ ਬਹੁਤ ਕੀਮਤੀ ਹੁੰਦੀ ਹੈ। ਮੇਰੇ ਕੋਲ ਕੋਈ ਮੈਡਲ ਨਹੀਂ ਨੇ, ਸਨਮਾਨ ਨਹੀਂ ਨੇ, ਇਸ ਕਰਕੇ ਮੈਂ ਆਪਣੀ ਜਾਨ ਨਿਛਾਵਰ ਕਰ ਰਿਹਾ। ਇਹ ਉਹ ਚਿੱਠੀ ਹੈ, ਇਹ ਦੋ ਪੰਨਿਆਂ ਦੀ ਚਿੱਠੀ ਹੈ ਜਿਹੜੀ ਸਾਡੇ ਹੱਥ ਲੱਗੀ ਹੈ। ਇਹ ਬਾਬਾ ਜੀ ਦੇ ਸੇਵਕ ਨੇ ਜਿਹੜੇ ਉਹਨਾਂ ਨੇ ਸਾਨੂੰ ਦਿੱਤੀ ਹੈ ਕਿ ਇਹ ਉਹਨਾਂ ਦੇ ਮਨ ਦੇ ਵਿੱਚ ਵੇਦਨਾ ਸੀ ਜਿਹੜੀ ਉਹ ਵੇਦਨਾ ਤੁਹਾਨੂੰ ਦੱਸੀ ਹੈ, ਇਸ ਕਰਕੇ ਉਹ ਆਤਮ ਹੱਤਿਆ ਕਰਕੇ। ਜੇਕਰ ਇਸ ਕੁਰਬਾਨੀ ਦਾ ਹੀ ਮੁੱਲ ਸਰਕਾਰ ਪਾ ਲਵੇ ਤਾਂ ਵੀ ਬਿਹਤਰ ਰਹੇਗਾ, ਪਰ ਸਰਕਾਰ ਗੱਲਾਂ ਕੁਝ ਹੋਰ ਹੀ ਕਰ ਰਹੀ ਹੈ। ਤੁਸੀਂ ਲਗਾਤਾਰ ਸੁਣ ਹੀ ਰਹੇ ਹੋ, ਇਸ ਕੁਰਬਾਨੀ ਨੂੰ ਵੀ ਕੁਝ ਹੋਰ ਹੀ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।